ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲਵੇ ਟਰੈਕ ਕੀਤਾ ਬੰਦ। AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲਵੇ ਟਰੈਕ ਬੰਦ ਕੀਤਾ ਗਿਆ। ਸਰਕਾਰ ਵੱਲੋਂ ਗ੍ਰਿਫਤਾਰ ਕੀਤੇ ਹੋਏ ਕਿਸਾਨਾਂ ਨੂੰ ਜਲਦ ਰਿਹਾ ਕਰਨ ਦੀ ਵੀ ਮੰਗ ਕੀਤੀ ਗਈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਦੇ ਆਗੂ ਹਰਬਿੰਦਰਜੀਤ ਸਿੰਘ ਕੰਗ ਅਤੇ ਕਿਸਾਨ ਸੰਘਰਸ਼ ਕਮੇਟੀ ਦੇ ਆਗੂ ਸਰਵਨ ਸਿੰਘ ਪੰਧੇਰ ਦੋਵਾਂ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਅਤੇ ਆਪਣੀਆਂ ਮੰਗਾਂ ਬਾਰੇ ਪੂਰੀ ਜਾਣਕਾਰੀ ਦਿੱਤੀ। ਆਓ ਦੇਖਦੇ ਹਾਂ ਮੌਕੇ ਦੀਆਂ ਕੁਝ ਤਸਵੀਰਾਂ ਤੇ ਅਤੇ ਸੁਣਦੇ ਹਾਂ ਕਿ ਉਹਨਾਂ ਨੇ ਕੀ ਕਿਹਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਬਿੰਦਰਜੀਤ ਸਿੰਘ ਕੰਗ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ। ਅੱਜ ਤੁਸੀਂ ਦੇਖ ਰਹੇ ਜੀ ਸ਼ੰਭੂ ਸਟੇਸ਼ਨ ਤੇ ਜੋ ਸਾਡਾ ਰੇਲਵੇ ਟਰੈਕ ਜਾਮ ਕਰਨ ਦਾ ਪ੍ਰੋਗਰਾਮ ਸੀ ਦੋਵਾਂ ਫੋਰਮਾਂ ਵੱਲੋਂ, ਉਹ ਪੂਰਨ ਤੌਰ ਤੇ ਜਿਹੜਾ ਸਟੇਸ਼ਨ ਦੇ ਉੱਤੇ ਰੇਲਵੇ ਟਰੈਕ ਜਾਮ ਹੋ ਚੁੱਕਾ ਵਾ। ਬੇਸ਼ੱਕ ਪੁਲਿਸ ਨੇ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਬੜੀਆਂ ਰੋਕਾਂ ਲਾਈਆਂ ਸੀ, ਪਰ ਅਸੀਂ ਫੇਰ ਵੀ ਆਪਣੇ ਦਿੱਤੇ ਸਮੇਂ ਤੇ ਜਿਹੜਾ ਇੱਥੇ ਪਹੁੰਚ ਗਏ ਹਾਂ, ਕਿਉਂਕਿ ਸਾਡਾ ਜਿਹੜਾ 9 ਤਰੀਕ ਦਾ ਧਰਨਾ ਸੀ, ਜਦੋਂ ਦੋਵਾਂ ਸਰਕਾਰਾਂ ਨੇ ਸਾਡੇ ਕੋਲ ਟਾਈਮ ਮੰਗਿਆ ਸੀ ਵੀ ਅਸੀਂ ਤੁਹਾਡਾ 10 ਤਰੀਕ ਦੇ ਲਾਗੇ ਬੰਨੇ ਨਵਦੀਪ ਤੇ ਹੋਰ ਵੀ ਜਿਹੜੇ ਨੌਜਵਾਨ ਸਾਡੇ ਅੰਦਰ ਆ ਉਹ ਰਿਹਾ ਕਰ ਦਿੱਤੇ ਜਾਣਗੇ, ਕਿਉਂਕਿ ਸਾਡਾ ਉਹਨਾਂ ਚੋਂ ਇੱਕ ਨੌਜਵਾਨ ਜਿਹੜਾ ਵਾ ਉਹ ਭੁੱਖ ਹੜਤਾਲ ਤੇ ਬੈਠਾ ਵਾ, ਦਿਨੋਂ ਦਿਨ ਜਿਹੜੀ ਉਹਦੀ ਸਿਹਤ ਵਿਗੜਦੀ ਜਾ ਰਹੀ ਆ, ਜਿਹਦੇ ਸਬੰਧਾਂ ਕਰਕੇ ਸਾਡਾ, ਕਿਉਂਕਿ ਜੇ ਅਸੀਂ ਅੱਜ ਵੀ ਰੇਲਵੇ ਟਰੈਕ ਜਾਮ ਨਹੀਂ ਸੀ ਕਰਦੇ ਤੇ ਰੱਬ ਨਾ ਕਰੇ ਉਸ ਨੂੰ ਕੁਝ ਹੁੰਦਾ ਵਾ ਤੇ ਉਹ ਕਿਤੇ ਨਾ ਕਿਤੇ ਜ਼ਿੰਮੇਵਾਰੀ ਸਾਡੀ ਬਣਦੀ ਸੀ। ਸੋ ਅਸੀਂ ਪ੍ਰਸ਼ਾਸਨ ਤੇ, ਕਿਉਂਕਿ ਪਹਿਲਾਂ ਹੀ ਪ੍ਰਸ਼ਾਸਨ ਜਿਹੜਾ ਵਿਸ਼ਵਾਸ ਤੋੜ ਚੁੱਕਾ ਵਾ, ਇਹ ਪ੍ਰਸ਼ਾਸਨ ਤੇ ਵਿਸ਼ਵਾਸ ਨਾ ਕਰਦੇ ਹੋਏ ਰੇਲਵੇ ਟਰੈਕ ਤੇ ਬੈਠੇ ਆ। ਰੇਲਵੇ ਟਰੈਕ ਤੇ ਬਹਿਣਾ ਸਾਡਾ ਕੋਈ ਅਣਖ ਦਾ ਸਵਾਲ ਨਹੀਂ। ਅੱਜ ਹੀ ਸਾਡੇ ਸਾਰੇ ਨੌਜਵਾਨ ਜੇਲ੍ਹਾਂ ਚੋਂ ਬਾਹਰ ਆ ਜਾਣ ਤੇ ਸ਼ੰਭੂ ਬਾਰਡਰ ਤੇ ਜਿਹੜੀ ਪਾਣੀ ਦੀ ਵਿਵਸਥਾ ਵਾ, ਬੱਤੀ ਦੀ ਵਿਵਸਥਾ ਵਾ ਜਾਂ ਹੋਰ ਵੀ ਉੱਥੇ ਮੱਛਰ ਵਗੈਰਾ ਵਾ, ਉਹਦੇ ਸਾਰੇ ਜਿਹੜੇ ਪ੍ਰਬੰਧ ਕਰ ਦਿੱਤੇ ਜਾਣ ਤੇ ਅਸੀਂ ਅੱਜ ਵੀ ਰੇਲਵੇ ਟਰੈਕ ਛੱਡ ਦਾਂਗੇ। ਪਰ ਜਿੰਨਾ ਚਿਰ ਤੱਕ ਸਾਡੇ ਨੌਜਵਾਨ ਬਾਹਰ ਨਹੀਂ ਆਉਂਦੇ, ਓਨਾ ਚਿਰ ਤੱਕ ਜਿਹੜਾ ਇਹ ਰੇਲਵੇ ਟਰੈਕ ਪੂਰਨ ਤੌਰ ਤੇ ਬੰਦ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਜਿਹੜਾ ਕੱਲ ਦੋ ਫੋਰਮਾਂ ਵੱਲੋਂ ਨਵੀਆਂ ਪਾਲਿਸੀਆਂ ਦਾ ਐਲਾਨ ਹੋਇਆ ਵਾ, ਉਹਨਾਂ ਵਿੱਚ ਇੱਕ ਤਾਂ ਵੀ ਅਸੀਂ ਹੁਣ ਭਾਜਪਾ ਦੇ ਨਾਲ ਨਾਲ ਵਿਰੋਧੀ ਧਿਰਾਂ ਨੂੰ ਵੀ ਸਵਾਲ ਪੁੱਛਾਂਗੇ। ਉਹਨਾਂ ਚੋਂ ਮੈਂ ਇੱਕ ਸਵਾਲ ਜੀ ਤੁਹਾਨੂੰ ਦੱਸ ਦਵਾਂ ਵੀ WTO ਤੋਂ ਭਾਰਤ ਨੂੰ ਬਾਹਰ ਕੱਢਣਾ ਵਾ, ਉਸ ਮੰਗ ਤੇ ਤੇ ਬਾਕੀ ਮੰਗਾਂ ਤੇ ਵੀ ਜੇ ਉਹਨਾਂ ਦੀ ਸਰਕਾਰ ਬਣਦੀ ਆ, ਲਖੀਮਪੁਰ ਖੀਰੀ ਦਾ ਇਨਸਾਫ ਕਿਵੇਂ ਦੇਣਗੇ, ਜਾਂ ਸ਼ਹੀਦ ਸ਼ੁਭਕਰਨ ਦੇ ਮਸਲੇ ਤੇ ਇਨਸਾਫ, ਜਾਂ ਬਾਕੀ ਸਵਾਲਾਂ ਤੇ ਉਹਨਾਂ ਦੇ ਕੀ ਫੈਸਲੇ ਹੋਣਗੇ। ਦੂਸਰਾ, ਜਿਹੜਾ ਕੌਮੀ ਇਨਸਾਫ ਮੋਰਚੇ ਨੂੰ ਜਬਰੀ 18 ਨੂੰ ਠਾਲਣ ਦਾ ਫੈਸਲਾ ਕੀਤਾ ਵਾ, ਕਿਸੇ ਨੂੰ ਵੀ ਸ਼ਾਂਤਮਈ ਢੰਗ ਨਾਲ ਆਪਣੀਆਂ ਮੰਗਾਂ ਤੇ ਰੋਸ ਕਰਨ ਦਾ ਹੱਕ ਆ, ਉਹਦਾ ਦੋਵਾਂ ਫੋਰਮ ਨਿਖੇਧੀ ਕਰਦੇ ਆ, ਵਿਰੋਧ ਕਰਦੇ ਆ ਵੀ ਉਹ ਜ਼ਬਰ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਦੀ ਨਾਲ ਹਰਿਆਣੇ ਦੇ ਵਿੱਚ ਲੰਮੀਆਂ ਮਾਰਚ ਕਰਨ ਤੋਂ ਬਾਅਦ ਵੱਡੀਆਂ ਮੀਟਿੰਗਾਂ ਜਿਹੜੀਆਂ ਉਹ ਕਰਵਾਈਆਂ ਜਾਣਗੀਆਂ। ਇਹਦੇ ਨਾਲ ਦੀ ਨਾਲ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਹਰਿਆਣੇ ਦੇ 3 ਕਿਸਾਨ ਗ੍ਰਿਫਤਾਰ ਕੀਤੇ ਸੀਗੇ, ਉਸ ਮਸਲੇ ਨੂੰ ਲੈ ਕੇ ਦੋਵਾਂ ਫੋਰਮਾਂ ਵੱਲੋਂ ਸਾਰੇ ਦੇਸ਼ ਵਿੱਚ ਅਰਥੀ ਫੂਕ ਮੁਜ਼ਾਹਰੇ ਕੀਤੇ ਹੋਏ ਔਰ ਰੇਲ ਰੋਕੋ ਅੰਦੋਲਨ ਸੀਗਾ 9 ਦਾ, ਉਹਦੇ ਵਿੱਚ ਸਰਕਾਰ ਨੇ ਮੀਟਿੰਗ ਕਰਕੇ ਸਮਾਂ ਲੈ ਲਿਆ ਇੱਕ ਦਿਨ ਦਾ, ਉਹ 9 ਦੀ ਬਜਾਏ 10 ਦਾ ਹੋ ਗਿਆ। 10 ਨੂੰ ਫਿਰ ਹਰਿਆਣਾ ਤੇ ਪੰਜਾਬ ਸਰਕਾਰ ਦਾ ਮੀਟਿੰਗ ਹੋਈ, ਹਰਿਆਣੇ ਦੇ ਉੱਚ ਅਧਿਕਾਰੀ ਵਿੱਚ ਬੈਠੇ, ਹਫ਼ਤੇ ਦਾ ਸਮਾਂ ਮੰਗਿਆ, ਇਹ ਕਿਹਾ ਵੀ ਹਫ਼ਤੇ ਦੇ ਵਿੱਚ ਵਿੱਚ ਤੁਹਾਡੇ ਕਿਸਾਨ ਰਿਹਾ ਕਰ ਦਾਂਗੇ। 16 ਤੱਕ ਦੀ ਡੈੱਡਲਾਈਨ ਸੀਗੀ, ਉਹ ਕੱਲ 16 ਤੱਕ ਕਿਸਾਨ ਰਿਹਾ ਨਹੀਂ ਕੀਤੇ ਗਏ। ਔਰ ਹੁਣ ਜਿਹੜਾ ਵਾ ਉਹ ਸਰਕਾਰ ਟਾਲ ਮਟੋਲ ਕਰ ਰਹੀ ਆ। ਉਹਨਾਂ ਵਿੱਚੋਂ ਅਨੀਸ਼ ਖਟਕੜ, ਜਿਨ੍ਹਾਂ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ 29 ਦਿਨ ਹੋ ਗਏ ਆ, ਉਹਨਾਂ ਦਾ ਕੋਈ ਵੀ ਸਰੀਰਕ ਨੁਕਸਾਨ ਹੋ ਸਕਦਾ ਵਾ। ਉਹਨਾਂ ਵਿੱਚੋਂ ਇੱਕ ਆਪਣਾ ਨੌਜਵਾਨ ਆਗੂ ਨਵਦੀਪ ਵੀ ਸੀਗਾ, ਗੁਰਕਿਰਤ ਸਿੰਘ, ਇਹ ਤਿੰਨ ਨੇ ਹਰਿਆਣੇ ਦੇ। ਇਸ ਕਰਕੇ ਸਰਕਾਰ ਜਿਹੜਾ ਉਹਨਾਂ ਨੇ ਮੀਟਿੰਗ ਵਿੱਚ ਫੈਸਲਾ ਕੀਤਾ ਤੋਂ ਭੱਜ ਨਿਕਲੀ ਆ। ਇਸ ਕਰਕੇ ਅੱਜ 12 ਵਜੇ ਸ਼ੰਭੂ ਰੇਲ ਸਟੇਸ਼ਨ ਤੇ, ਜਿਹੜਾ ਰਾਜਪੁਰੇ ਤੋਂ ਅੱਗੇ ਅੰਬਾਲੇ ਤੋਂ ਪਿੱਛੇ ਹੈ, ਸ਼ੰਭੂ ਰੇਲ ਸਟੇਸ਼ਨ ਤੇ ਰੇਲ ਟਰੈਕ ਪੱਕਾ ਮੋਰਚਾ ਜਿਹੜਾ ਵਾ ਰੇਲ ਟਰੈਕ ਤੇ ਲੱਗ ਜੂਗਾ ਦੋਵਾਂ ਫੋਰਮਾਂ ਵੱਲੋਂ। ਅਸੀਂ ਅੱਜ ਵੀ ਕਹਿੰਦੇ ਆ ਵੀ ਰੇਲਾਂ ਜਾਮ ਕਰਨਾ ਸਾਡਾ ਅਣਖ ਦਾ ਸਵਾਲ ਨਹੀਂ ਹੈਗਾ। ਜੇ ਇਹ ਰੇਲ ਜਾਮ ਹੋ ਰਹੀ ਆ ਤਾਂ ਸਰਕਾਰ ਦੇ ਫੇਲੀਅਰ ਕਰਕੇ ਹੋ ਰਹੀ ਆ ਕਿ ਉਹਨਾਂ ਨੂੰ ਸਮਾਂ ਵੀ ਦਿੱਤਾ ਗਿਆ, ਇਹ ਵੀ ਕਿਹਾ ਗਿਆ ਵੀ ਸਾਡੇ ਕਿਸਾਨ ਨਜਾਇਜ਼ ਹਿਰਾਸਤ ਵਿੱਚ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਸਰਕਾਰ ਦੇ ਅਫਸਰ ਝੂਠਾ ਕੋਡ ਆਫ ਕੰਡਕਟ ਦਾ ਬਹਾਨਾ ਬਣਾ ਰਹੇ ਹੈਗੇ ਆ ਔਰ ਜਿਹੜੇ ਮੋਰਚੇ ਤੇ ਪ੍ਰਬੰਧ ਕਰਨੇ ਆ, ਉਹ ਪ੍ਰਬੰਧ ਕਰਨ ਵਾਲੀ ਗੱਲ ਨੂੰ ਮੰਨ ਕੇ ਵੀ ਉਹ ਭੱਜ ਰਹੇ ਹੈਗੇ ਨੇ। ਇਸ ਕਰਕੇ ਸਾਰੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ, ਭੈਣਾਂ ਨੂੰ ਬੇਨਤੀ ਆ ਵੀ ਹੁਣ ਸ਼ੰਭੂ ਰੇਲ ਸਟੇਸ਼ਨ ਤੇ ਪੱਕਾ ਰੇਲ ਦਾ ਮੋਰਚਾ ਲੱਗ ਰਿਹਾ, ਵੱਧ ਤੋਂ ਵੱਧ ਉਹਦੇ ਸ਼ਾਮਲ ਕਰੋ। ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੇ, ਉਦੋਂ ਤੱਕ ਸੰਘਰਸ਼ ਜਾਰੀ ਰੱਖਾਂਗੇ। ਦੇਖਦੇ ਹਾਂ ਸਰਕਾਰ ਅੱਗੇ ਕੀ ਕਰਦੀ ਹੈਗੀ ਆ। ਧੰਨਵਾਦ।